ਪੁਲਸ ਵਾਲਾ ਪੁਲਸ ਵਾਲਾ ਪੁਲਸ ਵਾਲਾ ਫਿਰਤੀ ਪਾਸ ਪੁਲਸ ਵਾਲਾ ਗੋਡਿਆ ਪਰਪਲ ਕਸਟਡੀ ਚ ਬੈਠਾ ਪੁਲਸ ਵਾਲਾ ਇਹ ਤਸਵੀਰਾਂ ਨੇ ਬਟਾਲਾ ਦਿਆ ਬਟਾਲਾ ਪੁਲਿਸ ਦੀ ਕਸਟਡੀ ਚ ਆਇਆ ਇੱਕ ਪੁਲਸ ਵਾਲਾ ਨਾਲ ਉਸਦੇ ਦੋ ਸਾਥੀ ਇਸ ਪੁਲਸ ਵਾਲੇ ਨੇ ਕੰਮ ਤੁਹਾਨੂੰ ਦੱਸ ਜਿਏ ਤੇ ਤੁਸੀਂ ਹੈਰਾਨ ਹੋ ਜਾਓਗੇ। ਦੇਰਅਸਲ ਪੁਲਸ ਵਾਲਾ ਗੈਂਗਸਟਰ ਬਣਨ ਦੀ ਰਾਹ ਤੇ ਤੁਰ ਪਿਆ ਸੀ। ਇੱਕ ਪਾਸੇ ਪੋਜ਼ਿਟਿਵ ਵਰਦੀ ਤੇ ਦੂਸਰੇ ਪਾਸੇ ਗੈਂਗਸਟਰੀ ਦੀ ਖੁਮਾਰੀ ਚੜ ਗਈ ਸੀ ਇਹਨੂੰ। ਚੜ ਗਈ ਸੀ ਇਹਨੂੰ। ਚੜ ਗਈ ਸੀ ਇਹਨੂੰ। ਦੇਰਅਸਲ ਇਸ ਨੇ ਇੱਕ ਐਸੀ ਯੋਜਨਾ ਬਣਾਈ ਜਿਸ ਦੇ ਨਾਲ ਵਪਾਰੀਆਂ ਤੋਂ ਵਸੂਲੀ ਕਰਨਾ ਚਾਹੁੰਦਾ ਸੀ ਇਸ ਦੇ ਧਾਰ ਅਮਰੀਕਾ 'ਚ ਜੁੜੇ ਸੀ ਇਸ ਨੇ ਅਮਰੀਕਾ ਤੋਂ ਆਪਣੇ ਇੱਕ ਸਾਥੀ ਦੇ ਜ਼ਰੀਏ ਫਰੋਤੀ ਮੰਗਵਾ ਦਾ ਧੰਦਾ ਸ਼ੁਰੂ ਕਰ ਲਿਆ ਬਟਾਲਾ 'ਚ ਇੱਕ ਫਾਈਨੈਂਸਰ ਦੇ ਦਫ਼ਤਰ 'ਚ ਰਾਤ ਨੂੰ ਗੋਲੀਆਂ ਚਲਾ ਕੇ ਉਹਨੂੰ ਫੋਨ ਕਰਕੇ ਮੰਗੀ 50 ਲੱਖ ਦੀ ਫਰੋਤੀ ਪਰ ਪੁਲਿਸ ਨੇ ਪੁੱਲਸੀ ਫੜ ਲਈ ਯਾਨਕਿ ਪੁਲਿਸ ਨੇ ਤਫ਼ਤੀਸ਼ ਸ਼ੁਰੂ ਕੀਤੀ ਤਾਂ ਪੁਲਸ ਦੇ ਧਾਰ ਜੁੜ ਗਏ ਇੱਕ ਪੁਲਸ ਮੁਲਾਜ਼ਮ ਦੇ ਨਾਲ ਜਿਸ ਤੋਂ ਬਾਅਦ ਖੁਲਾਸਾ ਹੋਇਆ ਕਿ ਸਭ ਕੁਝ ਪੁਲਸ ਮੁਲਾਜ਼ਮ ਅਮਰੀਕਾ ਤੋਂ ਰਲ ਕੇ ਕਰਵਾ ਰਿਆ ਸੀ ਪੁਲਸ ਵਾਲੇ ਨੇ ਅਮਰੀਕਾ ਤੋਂ ਆਪਣੇ ਇੱਕ ਦੋਸਤ ਦੇ ਜ਼ਰੀਏ ਮੰਗਵਾਇਆ ਸੀ ਹਥਿਆਰ ਉਸੇ ਹਥਿਆਰ ਦੇ ਨਾਲ ਅੱਧੀ ਰਾਤ ਨੂੰ ਦਫ਼ਤਰ ਦੇ ਵਿੱਚ ਗੋਲੀਆਂ ਚਲਵਾਤੀਆਂ ਤੇ ਸਵੇਰੇ ਮੰਗ ਲਈ ਫਿਰੋਤੀ ਕਿ ਭਾਈ ਪੈਸੇ ਦੇ ਦੇ ਨਹੀਂ ਤੇ ਗੋਲੀਆਂ ਦਫ਼ਤਰ ਤੇ ਚਲੀਆਂ ਤੇ ਅਗਲੀਆਂ ਅੱਤਰ ਤੇ ਚੱਲਣ ਗਿਆ ਫਿਰ ਹਾਲ ਪੁਲਸ ਨੇ ਸਾਰੇ ਮੋਡੀਊਲ ਦਾ ਪਰਦਾ ਫਾਸ਼ ਕਰਤਾ ਆਤਾਰਨ ਦਖਾਨੇ ਆ ਕਿ ਇਹ ਪੂਰਾ ਮਾਮਲਾ ਤਨਖ ਮੇਲ ਪੰਜਾਬੀ ਟੀਵੀ ਦੇ ਲਈ ਲਾਉ ਪ੍ਰੇਤ ਖੁਸ਼ੀ ਦੀ ਰਪ ਅ ਜਿਵੇਂ ਸਾਰਿਆਂ ਨੂੰ ਪਤਾ ਹੈਗਾ ਕਿ 22 ਤਰੀਕ ਜਨਵਰੀ 2024 ਦੇ ਵਿੱਚ ਅਮ ਜਲੰਧਰ ਰੋਡ ਤੇ ਇੱਕ ਫਾਈਨਾਂਸ ਕੰਪਨੀ ਹੈਗਾ ਪੰਜਾਬ ਫਾਈਨਾਂਸ ਕੰਪਨੀ ਨਾ ਦੇ ਉਹਦੇ ਵਿੱਚ ਰਾਤੀ 1:58 ਮਿੰਟ ਇੱਕ ਨੌਜਵਾਨ ਆਉਂਦਾ ਨੇ ਔਰ ਇਨੇ ক্লোਜ਼ ਸ਼ਟਰ ਦੇ ਉੱਤੇ ਪੰਜ ਗੋਲੀਆਂ ਚਲਾ ਕੇ ਚਲੇ ਜਾਂਦੇ ਨੇ ਉਸ ਤੋਂ ਬਾਅਦ ਉਹਨਾਂ ਨੂੰ ਇੱਕ ਕਾਲ ਆਉਂਦੀ ਏ ਉਹ ਕਹਿੰਦੇ ਨੇ ਕਿ ਆਪਣੇ ਆਪ ਨੂੰ ਇੱਕ ਗੈਂਗਸਟਰ ਕਹਿੰਦੇ ਨੇ ਔਰ 50 ਲੱਖ ਰੁਪਏ ਦਾ ਉਹਨਾਂ ਫਿਰੋਤੀ ਮੰਗਦੇ ਤੋ ਉਸਤੇ ਬਾਅਦ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ ਉਹ ਅਗਲੇ ਦਿਨ ਸਵੇਰ ਮਤਲਬ 22 ਤਰੀਕ ਸਵੇਰੇ ਅਰਾਊਂਡ 10:30 ਜੋ ਪੁਲਿਸ ਨੂੰ ਰਿਪੋਰਟ ਹੁੰਦੀ ਹੈ ਕਿ ਇਦਾਂ ਦੀ ਕੋਈ ਵਾਰਦਾਤ ਹੋਈ ਹੈ ਉਸਤੇ ਬਾਅਦ ਵੱਖ-ਵੱਖ ਟੀਮਾਂ ਜੋ ਬਣਾ ਕੇ ਵੈਰੀ ਪ੍ਰੋਫੈਸ਼ਨਲ ਤਰੀਕੇ ਨਾਲ ਜੋ ਆਪਣੇ ਐਸਪੀ ਡੀ ਹੈਗੇ ਅ ਮਿਸਟਰ ਗੁਰਪ੍ਰੀਤ ਸਿੰਘ ਨਾਲ ਹੀ ਡੀਐਸਪੀ ਸਿਟੀ ਐਸਐਚਓ ਸਿਟੀ ਐਂਡ ਜੋ ਸੀਆਈਏ ਦੇ ਟੀਮਸ ਹੈਗੇ ਉਹਨਾਂ ਨੇ ਟੈਕਨੀਕਲ ਤੌਰ ਤੇ ਔਰ ਨਾਲ ਹੀ ਹਿਊਮਨ ਇੰਟੈਲੀਜੈਂਸ ਦੇ ਬੇਸਿਸ ਤੇ ਉੱਤੇ ਉਨੇ ਤਿੰਨ ਜੋ ਸਿਗੇ ਉਦੇਸ਼ਿਤਵਾਦ ਆਦ ਦੇ ਵਿੱਚ ਇਨਵੋਲਡ ਸਿਗੇ ਤਿੰਨ ਮੁੰਡੇ ਜਿਨਨੇ ਨੇ ਸਾਨੂੰ ਉਥੇ ਕੈਮਰੇ ਤੇ ਵੀ ਪਤਾ ਚੱਲਦਾ ਕਿ ਤਿੰਨ ਮੁੰਡੇ ਆਏ ਸਿਗੇ ਉਥੇ ਉਹ ਤਿੰਨਾਂ ਨੂੰ ਅਸੀਂ ਟ੍ਰੇਸ ਵੀ ਕਰਤੇ ਔਰ ਉਹਦੇ ਤੇ ਇਹਨਾਂ ਦੀ ਗ੍ਰਿਫਤਾਰੀ ਵੀ ਹੋਈ ਹੈ ਔਰ ਉਹਨਾਂ ਦਾ ਨਾਮ ਹੈਗਾ ਇੱਕ ਸਰਤਾਜ ਸਿੰਘ ਔਰ ਇੱਕ ਸੌਰਵ ਔਰ ਅਤੀਜ ਹੈਗਾ ਜਸ਼ਨਪ੍ਰੀਤ ਸਿੰਘ ਤੋਂ ਇਹ ਤਿੰਨਾਂ ਤੋਂ ਤਿੰਨਾਂ ਨੂੰ ਅਰੈਸਟ ਕਰਕੇ ਹੁਣ ਇਹਨੇ ਪੁਲਿਸ ਰਿਮਾਂਡ ਵਾਸਤੇ ਵੀ ਰਿਕਵੈਸਟ ਕੀਤੀ ਹੈਗੀ ਨੋ ਇਹਨਾਂ ਦੇ ਵਿੱਚੋਂ ਇੱਕ ਚੀਜ਼ ਜੋ ਸਾਹਮਣੇ ਆਈ ਹੋਈ ਹੈ ਉਹ ਇਹ ਹੈ ਕਿ ਜੋ ਸਰਤਾਜ ਸਿੰਘ ਹੈ ਜਿਨ੍ਹਾਂ ਨੇ ਗੋਲੀ ਮਾਰੀ ਸੀਗੀ ਉਹਨੇ ਇੱਕ ਨਜਾਇਜ਼ ਅਸਲਾ ਉਦੇ ਰਹੀ ਬੱਤੀਪੋਰ ਦੀ ਇੱਕ ਅਸਲਾ ਸੀਗਾ ਉਹਦੇ ਨਾਲ ਇਹਨਾਂ ਨੇ ਡਰਾਵਾ ਦੇਣ ਨੂੰ ਉਹਨੇ ਫਾਇਰਿੰਗ ਕੀਤੀ ਸੀ ਉਹਨਾਂ ਦੀ ਦੁਕਾਨ ਦੇ ਸਾਹਮਣੇ ਔਰ ਇਹ ਪੰਜਾਬ ਪੁਲਿਸ ਦਾ ਮੁਲਾਜ਼ਮ ਹੈਗਾ ਕਪੂਰਥਲੇ ਪੁਲਿਸ ਦੇ ਵਿੱਚੋਂ ਤਨਾਥ ਹੈਗਾ ਜਦੋਂ ਪ੍ਰੀਲੀਮਨਰੀ ਇਨਵੈਸਟੀਗੇਸ਼ਨ ਦੇ ਉੱਤੇ ਇਹ ਚੀਜ਼ ਸਾਹਮਣੇ ਆਈ ਹੈ ਉਹਨਾਂ ਨੂੰ ਪੈਸੇ ਦੀ ਦਿੱਕਤ ਸੀਗੀ ਉਦੇ ਨਾਲ ਹੀ ਜੋ ਇਹਨਾਂ ਦਾ ਸਾਥੀ ਹੈਗਾ ਇਸ ਕ੍ਰਾਈਮ ਦੇ ਵਿੱਚ ਇੱਕ ਸੌਰਵ ਹੈ ਉਹ ਜੇ ਇਹ ਫਾਈਨਾਂਸ ਕੰਪਨੀ ਹੈਗੀ ਜਾਂ ਪੰਜਾਬ ਫਾਈਨਾਂਸ ਕੰਪਨੀ ਹੈ ਉਹਦੇ ਨਾਲ ਦੀ ਇੱਕ ਦੁਕਾਨ ਹੈਗਾ ਉਹਦੇ ਵਿੱਚ ਇਹ ਕੰਮ ਕਰਦਾ ਸੀ ਕੱਪੜੇ ਦੀ ਦੁਕਾਨ ਸੀਗਾ ਉਹਦੇ ਵਿੱਚ ਕੰਮ ਕਰਦਾ ਸੀ ਉਹਨੂੰ ਲੱਗਿਆ ਕਿ ਸ਼ਾਇਦ ਇਹਨਾਂ ਕੋਲ ਪੈਸੇ ਜ਼ਿਆਦਾ ਹੈਗੇ ਔਰ ਇਹ ਦੋਵੇਂ ਜੋ ਹੈਗੇ ਸੌਰਵ ਔਰ ਸਰਤਾਜ ਦੋਵੇਂ ਹੀ ਦੇ ਆਰ ਇਨ ਦੇ 20ਸ अर्ਲੀ 20ਸ ਉਹਨਾਂ ਦੇ 22 ਤੋਂ 23 ਸਾਲ ਉਮਰ ਹੈਗੀ ਆ ਦੋਵਾਂ ਦੀ ਤਾਂ ਉਹਨਾਂ ਨੂੰ ਦੋਵਾਂ ਨੂੰ ਪੈਸੇ ਦੀ ਦਿੱਕਤ ਸੀਗੀ ਉਹਨੂੰ ਲੱਗਿਆ ਕਿ ਸ਼ਾਇਦ ਅਗਰ ਅਸੀਂ ਇਹ ਕਰਦੇ ਹਾਂ ਤਾਂ ਫਿਰ ਸਾਨੂੰ ਆਸਾਨੀ से ਪੈਸੇ ਮਿਲ ਜਾਣਗੇ। ਇਹਦੇ ਕਰਕੇ ਉਹ ਪਲਾਨ ਕਰਕੇ ਉਹਨੇ ਉਸ ਦੁਕਾਨ ਦੇ ਉੱਤੇ ਫਾਇਰ ਕੀਤਾ। ਔਰ ਸਰਤਾਜ ਦਾ ਇੱਕ ਜੋ ਰਿਲੇਟਿਵ ਹੈ ਉਹ ਕੈਨੇਡਾ ਗਿਆ ਹੋਇਆ ਉਹਨਾਂ ਦਾ ਮੈਨਾ ਹੋਇਆ। ਉਹਨਾਂ ਦੀ ਮਦਦ ਨਾਲ ਇੰਨੇ ਉਹਨਾਂ ਦਾ ਇੱਕ ਦੋਸਤ ਦਿਪਿੰਦਰ ਸਿੰਘ ਉਹਨਾਂ ਨਾਲ ਗੱਲ ਕਰਾ ਕੇ ਬਾਹਰ ਤੋਂ ਇਹਨਾਂ ਨੂੰ ਫੋਨ ਕਰਵਾਇਆ ਜੋ ਪੰਜਾਬ ਫਾਈਨੈਂਸ ਕੰਪਨੀ ਦਾ ਓਨਰ ਸੀਗਾ। ਉਹਨਾਂ ਨੂੰ ਫੋਨ ਕਰਵਾਇਆ ਔਰ ਉਹਨਾਂ ਤੋਂ ਇਹਨਾਂ ਨੇ ਫਰੋਤੀ ਮੰਗਾਈ। ਔਰ ਫਾਈਨਲੀ ਇਹ ਸਾਰੇ ਚੀਜ਼ੇ ਜਦੋਂ ਸਾਨੂੰ ਪਤਾ ਚੱਲਿਆ ਕਿ ਟੀਮ ਬਹੁਤ ਹੀ ਵਧੀਆ ਤਰੀਕੇ ਨਾਲ ਬਹੁਤ ਹੀ ਪ੍ਰੋਫੈਸ਼ਨਲੀ ਉਹਨੇ ਕੰਮ ਕੀਤਾ ਟੈਕਨੀਕਲ بیسਸ ਦੇ ਉੱਤੇ ਇਜ਼ ਅ ਅਬਲੋਡ ਯੂਐਸ ਯੂਐਸ ਬੇਸਡ ਹੀ ਵਿਲ ਬੀ ਜੀ ਹੀ ਵਿਲ ਬੀ ਨੋਮੀਨੇਟਿਡ ਕਿਉਂਕਿ ਇਹ ਚੀਜ਼ ਅ ਜੋ ਜਦੋਂ ਇਹਨਾਂ ਦੇ ਪੁੱਛਗਿੱਛ ਦੇ ਵਿੱਚ ਆਈ ਹੋਈ ਹੈ ਸਾਨੂੰ ਜੋ ਪਤਾ ਸੀ ਉਹ ਇਹੀ ਸੀਗਾ ਕਿ ਸਾਨੂੰ ਇਹ ਪਤਾ ਹੈ ਕਿ ਜਿਨ੍ਹਾਂ ਨੇ ਇੱਥੇ ਵਾਰਦਾਤ ਕੀਤੀ ਹੈ ਫਿਜ਼ਿਕਲੀ ਜੋ ਸਾਡੇ ਕੋਲ ਹੈਗੇ ਉਹਨਾਂ ਦੇ ਬਾਰੇ ਪਤਾ ਚੱਲਿਆ ਹੁਣ ਉਹਨਾਂ ਦੇ ਪੁੱਛਗਿੱਛ ਦੇ ਵਿੱਚ ਪ੍ਰੀਲੀਮਨਰੀ ਦੇ ਵਿੱਚ ਇਹ ਚੀਜ਼ ਆਮੀ ਆਈ ਹੈ ਦੇ ਵਿਲ ਆਲਸੋ ਬੀ ਨੋਮੀਨੇਟਿਡ ਇਨ ਦੀ ਫਾਈਲ ਜਸ਼ਨਪ੍ਰੀਤ ਇਹਨਾਂ ਦੇ ਨਾਲ ਗਿਆ ਸੀਗਾ ਜੀ ਜਦੋਂ ਉਹ ਇੰਨੇ ਫਾਇਰਿੰਗ ਕੀਤੀ ਸੀ ਉਸ ਵੇਲੇ ਤੀਨੋਂ ਇੱਕ ਐਕਟਿਵਾ ਲੈ ਕੇ ਜੋ ਸੌਰਵ ਦਾ ਐਕਟਿਵਾ ਹੈਗਾ ਉਹਦੇ ਉੱਤੇ ਬੈ ਕੇ ਤੀਨੋਂ ਚਲੇ ਗਏ ਸੀ ਕ੍ਰੇਟਾ ਕਾਰ ਜਿਹੜੀ ਆਪਾਂ ਫਰੀ ਕ੍ਰੇਟਾ ਕਾਰ ਇਜ਼ ਜਸ਼ਨਪ੍ਰੀਤ ਜਸ਼ਨਪ੍ਰੀਤ ਦਾ ਗੱਡੀ ਹੈਗਾ ਇਹਨੇ ਹਾਂ ਜੀ ਇਹਨਾਂ ਨੇ ਕੋਈ ਕੇਸ ਦਰਜ ਕਰਾਇਆ ਕਿ ਨਹੀਂ ਇਹਦਾ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ ਜੋ ਹਲੇ ਵੀ ਡੈਫੀਨਿਟਲੀ देयर ਕੁਡ ਬੀ ਬਟ ਅਸੀਂ ਹਲੇ ਵੈਰੀਫਾਈ ਕਰ ਰਹੇ ਜਦੋਂ ਸਾਡੇ ਕੋਲ ਡਿਟੇਲਸ ਆਣਗੇ ਤੇ ਉਹ ਵੀ ਵਿਸ਼ੇ ਵੇਤੇ ਮੈਂ ਮਰਚ ਚ ਗਿਆ ਹੈ ਇਸ ਤੋਂ ਨਾਮ ਇੰਡਾਈਆ ਇਹਨੇ ਮਦਈ ਦੇ ਕਹਿਣ ਦੇ ਮੁਤਾਬਿਕ ਹੈਗਾ ਉਹ ਉਹ ਕਿਸੇ ਦਾ ਨਾਲ ਲੈ ਰਹੀ ਸੀ ਲੇਕਿਨ ਉਹਦਾ ਰਿਕਾਰਡਿੰਗ ਵਗੈਰੇ ਸਾਡੇ ਕੋਲ ਨਹੀਂ ਹੈ ਬਟ ਜ਼ਰੂਰ ਇਹਨਾਂ ਨੇ ਉਹਦੇ ਤੇ ਯੂਜ਼ ਕੀਤਾ ਹੈ ਜੀ ਵੈਪਨ ਇਹਨਾਂ ਨੇ ਕਿੱਥੋਂ ਲਿਆ ਵੈਪਨ ਦਾ ਸਤਨਾਮ ਸਿੰਘ ਜੋ ਇਹਨਾਂ ਦਾ ਰਿਲੇਟਿਵ ਨੇ ਜੋ ਇਹ ਬਾਹਰ ਗਿਆ ਹੋਇਆ ਯੂ ਐਸ ਏ ਉਹਨੇ ਸਰਤਾਜ ਨੂੰ ਫੜਾਏ ਸੀਗੇ ਉਹ ਹਲੇ ਅਸੀਂ ਉਹਨਾਂ ਦਾ ਵੈਰੀਫਾਈ ਕਰ ਰਹੇ ਹਾਂ ਪਿੱਛੇ ਉਹ ਇੰਪੋਰਟਡ ਵੈਪਨ ਲੱਗਦਾ ਜੀ ਵੈਰੀ ਹਾਈ ਕੁਆਲਿਟੀ ਵੈਪਨ ਤੁਸੀਂ ਵੇਖ ਸਕਦੇ ਹੋ ਉਹਦਾ ਅਸੀਂ ਪਿੱਛੇ ਚੈੱਕ ਕਰ ਰਹੇ ਹਾਂ ਕਿ ਹੋ ਸਕਦਾ ਇਹ ਕਿਸੇ ਦਾ ਲਾਇਸੈਂਸੀ ਹਥਿਆਰ ਵੀ ਹੋ ਸਕਦਾ ਕੋਈ ਕਿਤੇ ਉਹ ਗੁੰਮ ਹੋ ਚੁੱਕਾ ਹੋ ਸਕਦਾ ਤਾਂ ਉਹਦਾ ਵੈਰੀਫਾਈ ਅਸੀਂ ਕਰ ਰਹੇ ਹੈਗੇ ਪਿੱਛੋਂ ਕਹਾਂ ਸੇ ਇਹ ਵਪਨਾਈ ਹੋਈ ਹੈ ਹਾਂਜੀ